ਪੰਜਾਬ ਦਾ ਕਬਾੜੀ ਵਾਲਾ ਬਣਿਆ ਕਰੋੜਪਤੀ, ਰਾਤੋਂ ਰਾਤ ਚਮਕੀ ਕਿਸਮਤ, ਨਿਕਲੀ 2.5 ਕਰੋੜ ਦੀ Lottery। ਇੱਕ ਕਬਾੜੀ ਵਾਲੇ ਦੀ ਰਾਤੋਂ ਰਾਤ ਕਿਸਮਤ ਚਮਕ ਗਈ ਹੈ। ਦਰਅਸਲ ਇਸ ਕਬਾੜੀ ਵਾਲੇ ਦੀ 2.5 ਕਰੋੜ ਰੁਪਏ ਦੀ Lottery ਨਿਕਲੀ ਹੈ। ਪੰਜਾਬ ਦੇ ਜਲੰਧਰ ਦਾ ਇਹ ਕਬਾੜੀ ਵਾਲਾ ਰਹਿਣ ਵਾਲਾ ਹੈ, ਜੋ ਕਿ ਪਿਛਲੇ 50 ਸਾਲਾਂ ਤੋਂ Lottery ਦੀ ਟਿਕਟ ਖਰੀਦ ਰਿਹਾ ਸੀ। ਇਹ ਵਿਅਕਤੀ Lottery ਦੀ ਟਿਕਟ ਉਸ ਵਕਤ ਤੋਂ ਖਰੀਦ ਰਿਹਾ ਹੈ ਜਦੋਂ Lottery ਦੇ ਟਿਕਟ ਦੀ ਕੀਮਤ ਮਾਤਰ 1 ਰੁਪਏ ਹੁੰਦੀ ਸੀ। ਪ੍ਰੀਤਮ ਲਾਲ ਇਸ ਦਾ ਨਾਂ ਹੈ, ਜੋ ਕਿ ਕਬਾੜੀ ਵਾਲਾ ਹੈ ਅਤੇ ਦੱਸਿਆ ਜਾ ਰਿਹਾ ਹੈ ਕਿ ਕਿਰਾਏ ਦੇ ਘਰ ਦੇ ਵਿੱਚ ਰਹਿੰਦਾ ਹੈ। ਤੇ ਹੁਣ ਪ੍ਰੀਤਮ ਲਾਲ ਦਾ ਕਹਿਣਾ ਹੈ ਕਿ ਉਸ ਦਾ ਘਰ ਬਣਾਉਣ ਦਾ ਸੁਪਨਾ, ਉਸ ਦਾ ਉਸ ਦੀ ਦੁਕਾਨ ਬਣਾਉਣ ਦਾ ਸੁਪਨਾ ਪੂਰਾ ਹੋਵੇਗਾ। ਜਲੰਧਰ ਦੇ ਕਸਬਾ ਆਦਮਪੁਰ ਦੇ ਰਹਿਣ ਵਾਲੇ ਕਬਾੜੀ ਵਾਲੇ ਦੀ ਕਰੀਬ 2.5 ਕਰੋੜ ਰੁਪਏ ਦੀ Lottery ਨਿਕਲੀ ਹੈ। ਉਹ ਪਿਛਲੇ 50 ਸਾਲਾਂ ਤੋਂ Lottery ਦੀ ਟਿਕਟ ਖਰੀਦ ਰਿਹਾ ਸੀ। ਪ੍ਰੀਤਮ ਲਾਲ ਨੂੰ ਯਕੀਨ ਸੀ ਕਿ ਇੱਕ ਨਾ ਇੱਕ ਦਿਨ ਉਸ ਦੀ ਕਿਸਮਤ ਜ਼ਰੂਰ ਚਮਕੇਗੀ। ਆਦਮਪੁਰ ਦੇ ਰਹਿਣ ਵਾਲੇ ਇੱਕ ਬਜ਼ੁਰਗ ScrapDealer ਪ੍ਰੀਤਮ ਲਾਲ ਜੱਗੀ ਨੇ ਅਖਬਾਰ ਦੇ ਵਿੱਚ ਪੜ੍ਹਿਆ ਕਿ ਉਹ ਇਸ ਸਾਲ ਦੀ ਰੱਖੜੀ ਬੰਪਰ Lottery ਦਾ ਜੇਤੂ ਹੈ, ਪਰ ਪ੍ਰੀਤਮ ਲਾਲ ਨੂੰ ਯਕੀਨ ਨਹੀਂ ਆਇਆ। ਇਸ ਤੋਂ ਬਾਅਦ ਉਸ ਨੂੰ ਸ਼ਹਿਰ ਦੀ Lottery ਵੇਚਣ ਵਾਲੀ ਏਜੰਸੀ ਤੋਂ ਫੋਨ ਆਇਆ, ਜਿਸ ਤੋਂ ਬਾਅਦ ਉਸ ਨੂੰ ਯਕੀਨ ਹੋ ਗਿਆ।
प्रीतम जी, आपकी 2.5 करोड़ रुपए की Lottery निकली है, तो एक तो आपको पहले मुबारकबाद और दूसरा कब से आप ये Lottery डाल रहे थे और क्या उम्मीद थी कि एक ना एक दिन आपकी Lottery निकलेगी और आप करोड़पति बनोगे?
ਬੇਨਤੀ ਇਸ ਤਰ੍ਹਾਂ ਹੈ ਕਿ ਮੈਨੂੰ ਇਹ ਤਾਂ ਨਹੀਂ ਸੀ ਮੈਂ ਕਰੋੜਪਤੀ ਬਣਾਂਗਾ। ਜਦੋਂ ਦੀ ਅਸੀਂ Lottery ਪਾਉਂਦੇ ਹਾਂ, ਉਦੋਂ ਵੱਡੇ ਤੋਂ ਵੱਡਾ ਇਨਾਮ ਜੋ ਹੈ 1 ਲੱਖ ਰੁਪਏ ਦਾ ਹੁੰਦਾ ਸੀ, ਕਿਉਂਕਿ ਉਦੋਂ ਟਿਕਟ 1 ਰੁਪਏ ਦਾ, 2 ਰੁਪਏ ਦਾ, 5 ਰੁਪਏ ਦਾ, ਹੱਦ 10 ਰੁਪਏ ਦਾ ਹੁੰਦਾ ਸੀ। ਫਿਰ 20 ਦਾ ਹੋਇਆ, ਫਿਰ 50 ਦਾ, ਫਿਰ 100 ਦਾ। ਫਿਰ 10 ਲੱਖ ਤੋਂ ਵੱਧ ਇਨਾਮ ਬਿਲਕੁਲ ਨਹੀਂ ਸੀ ਹੁੰਦਾ। ਉਹ ਕਈਆਂ ਦੇ ਨਿਕਲੇ ਵੀ ਹੋਣਗੇ, ਲੇਕਿਨ 10 ਲੱਖ ਤੋਂ ਵੱਧ ਆਪਾਂ ਨਹੀਂ ਸੁਣਿਆ, 5 ਤੋਂ ਵੱਧ ਨਹੀਂ ਸੀ ਸੁਣਿਆ। ਪਰ ਹੁਣ ਟਿਕਟ ਮਹਿੰਗਾ ਹੋਣ ਕਰਕੇ ਜਿਹੜਾ ਟਿਕਟ ਹੈ ਇਸ ਟਾਈਮ 500 ਰੁਪਏ ਦਾ ਹੈ। ਹਰ ਆਮ ਬੰਦਾ ਪਾ ਵੀ ਸਕਦਾ ਕਿ ਨਹੀਂ ਪਾ ਸਕਦੇ, ਲੇਕਿਨ ਪ੍ਰਭੂ ਦੀ ਕਿਰਪਾ ਦੇ ਨਾਲ ਮੈਂ ਵਿਸ਼ਵਾਸ ਦੇ ਉੱਤੇ ਵਿਸ਼ਵਾਸ ਰੱਖ ਕੇ ਤੇ ਟਿਕਟ ਜੋ 500 ਰੁਪਏ ਦਾ ਪਾਇਆ ਹੈ, ਈਸ਼ਵਰ ਨੇ ਮੇਰੀ ਪ੍ਰਾਰਥਨਾ ਸੁਣ ਲਈ ਹੈ ਔਰ ਮੈਂ 500 ਦੇ ਵਿੱਚ ਤਕਰੀਬਨ 2.5 ਕਰੋੜ ਦਾ ਮੈਂਬਰ ਬਣ ਗਿਆ ਹਾਂ। ਮੈਂ ਇਹ ਵੀ ਕਰਦਾ ਕਿ ਜਿਹੜਾ 2.5 ਕਰੋੜ ਮੈਨੂੰ ਮਿਲਿਆ ਹੈ, ਇਹਦੇ 'ਚ 25% ਪੈਸਾ ਮੈਂ ਧਾਰਮਿਕ ਪਾਸੇ ਲਾ ਕੇ ਬਾਕੀ ਆਪਣਾ ਟਾਈਮ ਪਾਸ ਕਰਾਂਗਾ।
ਪ੍ਰੀਤਮ ਲਾਲ ਪਿਛਲੇ ਕਈ ਸਾਲਾਂ ਤੋਂ ਸਕ੍ਰੈਪ ਦਾ ਕੰਮ ਕਰਕੇ ਆਪਣਾ ਗੁਜ਼ਾਰਾ ਚਲਾ ਰਿਹਾ ਹੈ। ਉਸਨੇ Lottery ਦੀ ਟਿਕਟ ਪਿਛਲੇ ਹਫ਼ਤੇ ਸ਼ਹਿਰ ਤੋਂ ਆਏ ਸੇਵਕ ਨਾਮ ਵਿਅਕਤੀ ਤੋਂ ਖਰੀਦੀ ਸੀ। ਪ੍ਰੀਤਮ ਲਾਲ ਨੇ ਦੱਸਿਆ ਕਿ ਉਸਨੇ ਇਹ ਟਿਕਟ ਆਪਣੀ ਪਤਨੀ ਅਨੀਤਾ ਜੱਗੀ ਉਰਫ ਬਬਲੀ ਦੇ ਨਾਂ ਤੇ ਖਰੀਦੀ ਸੀ, ਜਿਸ ਦਾ ਟਿਕਟ ਨੰਬਰ 452749 ਸੀ। ਐਤਵਾਰ ਸਵੇਰੇ ਜਦੋਂ ਅਖਬਾਰ ਪੜ੍ਹਿਆ ਤਾਂ ਪਤਾ ਲੱਗਿਆ ਕਿ ਉਹ Lottery ਜਿੱਤ ਗਿਆ।
लग रहा था 50 वर्ष हो गए थे आपको Lottery डालते हुए, उम्मीद थी कि एक ना एक दिन निकलेगी, क्योंकि Lottery भी आपकी ये आखिरी थी?
ਹਾਂ, ਉਮੀਦ ਤਾਂ ਨਹੀਂ ਸੀ, ਲੇਕਿਨ ਕੋਈ ਧਾਰਮਿਕ ਇਨਸਾਨ ਮੇਰੇ ਕੋਲ ਆਇਆ ਸੀਗਾ, ਉਸਨੇ ਕਿਹਾ ਕਿ ਤੇਰੇ ਦਿਨ ਪਲਟਣ ਵਾਲੇ ਹਨ। ਉਹ ਮੈਂ ਉਹਨੂੰ ਕਿਹਾ, ਮੈਂ ਸ਼ਾਇਦ ਮੇਰਾ ਹੱਥ ਦੇਖਣ ਆਇਆ। ਕਹਿੰਦਾ, ਮੈਂ ਹੱਥ ਨਹੀਂ ਦੇਖਦਾ, ਮੈਂ ਤੇਰੀ ਤਕਦੀਰ ਤੋਂ ਦੇਖ ਰਿਹਾ ਹੈ ਕਿ ਤੇਰੀ ਤਕਦੀਰ ਹੁਣ ਬਦਲਣ ਵਾਲੀ ਹੈ। ਮੈਂ ਬਹੁਤ ਧੰਨਵਾਦਾ ਉਸ ਬੰਦੇ ਦਾ, ਲੇਕਿਨ ਮੈਂ ਉਹਨਾਂ ਨੂੰ ਇਹ ਵੀ ਨਹੀਂ ਪੁੱਛਿਆ ਵੀ ਮੈਨੂੰ ਕੋਈ ਸੇਵਾ ਦੱਸੋ। ਉਹ ਕਹਿੰਦੇ ਸਿਰਫ ਜਲ ਪੀਣਾ ਹੈ। ਜਲ ਪੀ ਕੇ ਮੇਰੇ ਕੋਲ ਚਲੇ ਗਏ ਆਸ਼ੀਰਵਾਦ ਦੇ ਕੇ। ਅੱਜ ਉਹਨਾਂ ਦੀ ਬਦੌਲਤ ਮੇਰੇ ਕੋਲ ਉਹ ਸ਼ਾਇਦ ਆਉਣਗੇ ਤਾਂ ਮੈਂ ਉਹਨਾਂ ਦਾ ਧੰਨਵਾਦੀ ਹੋਵਾਂਗਾ। ਇਹ ਸੰਤਾਂ ਦਾ ਕੋਈ ਪਤਾ ਨਹੀਂ ਹੁੰਦਾ ਕਿ ਸੰਤ ਕਿਸ ਮੂਡ ਦੇ ਵਿੱਚ ਆਉਂਦੇ ਹਨ, ਲੇਕਿਨ ਮੇਰੇ 'ਤੇ ਬੜੀ ਕਿਰਪਾ ਉਹਨਾਂ ਨੇ ਕੀਤੀ ਔਰ ਮੈਂ ਇਕੱਲਾ ਸੀਗਾ ਦੁਕਾਨ 'ਤੇ, ਮੇਰੇ ਕੋਲ ਆ ਕੇ ਬੈਠੇ ਥੋੜ੍ਹੀ ਦੇਰ ਔਰ ਮੈਨੂੰ ਆਸ਼ੀਰਵਾਦ ਦੇ ਗਏ। ਮੈਂ ਪ੍ਰਭੂ ਅੱਗੇ ਅਰਦਾਸ ਕਰਦਾ ਹਾਂ ਕਿ ਜਿਹੜੇ ਸਾਧੂ ਹਨ, ਉਹ ਇੱਕ ਸਾਧੂ ਬੋਲੇ ਸਹਿਜ ਸੁਭਾਅ, ਸਾਧ ਕਾ ਬੋਲਿਆ ਬਿਰਥਾ ਨਾ ਜਾਓ। ਸਾਧੂ ਬੜੇ ਸਹਿਜ ਸੁਭਾਅ ਗੱਲ ਕਰਦੇ ਹਨ, ਉਹਨਾਂ ਦੇ ਬਚਨ ਕਦੀ ਬਿਰਥੇ ਨਹੀਂ ਜਾਂਦੇ। ਮੈਂ ਉਸ ਸਾਧੂ ਦਾ ਵੀ ਧੰਨਵਾਦੀ ਹਾਂ ਔਰ ਆਪਣੇ ਗੁਰੂ ਮਹਾਰਾਜ ਦਾ ਵੀ ਧੰਨਵਾਦੀ ਹਾਂ, ਜਿਨ੍ਹਾਂ ਦੇ ਲੜ ਲੱਗੇ ਆ।
क्योंकि आप किराए के मकान में भी रहते हो, किराए की दुकान चलाते हो, काफ़ी जो समस्या होती है पारिवारिक मेंबर को भी लेके, परिवार को भी लेके, अब जो वो समस्या दूर होती नजर आ रही है, क्योंकि अब तो जो आपका लकी ड्रॉ निकला है 2.5 करोड़ रुपए का, तो ऐसे में आपका जो सपना है वो साकार हो पाएंगे?
ਹਾਂ, ਉਹ ਸੁਪਨਾ ਮੇਰਾ ਇਸ ਵਕਤ, ਕਿਉਂਕਿ ਜਿਸ ਬੰਦੇ ਕੋਲ ਪੈਸਾ ਆ ਗਿਆ, ਉਹਦੇ ਵਾਸਤੇ ਸੁਪਨਾ ਸਾਕਾਰ ਹੋ ਜਾਂਦਾ ਹੈ। ਮੈਂ ਇਹ ਗੱਲ ਮੰਨਦਾ ਹਾਂ ਕਿ ਮੈਨੂੰ ਜ਼ਰੂਰਤ ਤੋਂ ਜ਼ਿਆਦਾ ਪ੍ਰਭੂ ਨੇ ਮੇਰੇ 'ਤੇ ਕਿਰਪਾ ਕੀਤੀ ਹੈ, ਕਿਉਂਕਿ ਪ੍ਰਭੂ ਦੇ ਘਰ ਕੋਈ ਕਮੀ ਨਹੀਂ ਕਿਸੇ ਚੀਜ਼ ਦੀ। ਤੇ ਲੈਣ ਵਾਲਾ ਥੱਕ ਜਾਂਦਾ, ਦੇਣ ਵਾਲਾ ਨਹੀਂ ਥੱਕਦਾ। ਇਸ ਗੱਲ ਨੂੰ ਅਸੀਂ ਛੋਟੇ ਹੁੰਦੇ ਤੋਂ ਸੁਣਦੇ ਆ ਰਹੇ ਹਾਂ ਕਿ ਦੇਂਦਾ ਦੇ, ਲੈਂਦਾ ਥੱਕ ਪਾਏ, ਜੁਗੋ ਜੁਗੰਤਰ ਖਾਈ ਖਾਏ, ਲਾਲ ਜਵਾਹਰ ਭਰੇ ਭੰਡਾਰ, ਤੋਟ ਨਾ ਆਵੇ ਜਪ ਨਿਰੰਕਾਰ। ਪ੍ਰਭੂ ਨਿਰਾਕਾਰ ਹੈ, ਅਸੀਂ ਇਹਨੂੰ ਜਪਣਾ ਹੈ। ਸ਼ਾਇਦ ਪ੍ਰਭੂ ਨੇ ਸਾਡੀ ਸੁਣੀ ਹੈ। ਅਸੀਂ ਬਹੁਤ ਧੰਨਵਾਦੀ ਹਾਂ ਪ੍ਰਭੂ ਦੇ ਕਿ ਅਸੀਂ ਅੱਛੇ ਕਰਮ ਕਰ ਸਕੀਏ। ਬਾਕੀ ਜੀ ਜੋ ਲਾਈਫ ਹੈ, ਜ਼ਿੰਦਗੀ ਹੈ, ਉਮਰ 70-75 ਸਾਲ ਦੀ ਹੋ ਗਈ ਹੈ, ਪਤਾ ਤਾਂ ਮਿੰਟ ਦਾ ਵੀ ਨਹੀਂ ਹੁੰਦਾ, ਪਰ ਲੇਕਿਨ ਪ੍ਰਭੂ ਮਿਹਰ ਕਰੇ, ਜੋ ਬਾਕੀ ਦੀ ਲਾਈਫ ਹੈ ਉਹ ਸਾਨੂੰ ਉਮੀਦ ਹੈ ਵੀ ਇਸ ਮਾਇਆ ਦੇ ਕਰਕੇ ਸਾਡੀ ਅੱਛੀ ਗੁਜ਼ਰੇਗੀ। ਅਸੀਂ ਮਕਾਨ ਵੀ ਔਰ ਦੁਕਾਨ ਵੀ ਜਿਹੜੀ ਕਰਦੇ ਹਾਂ, ਉਹ ਅਸੀਂ ਆਪਣੀ ਬਣਾ ਲਵਾਂਗੇ।
ਪ੍ਰੀਤਮ ਅਤੇ ਉਸਦੇ ਪਰਿਵਾਰ ਨੇ ਗੱਲ ਕਰਦਿਆਂ ਕਿਹਾ ਕਿ ਪੈਸੇ ਮਿਲਣ ਤੋਂ ਬਾਅਦ 25% ਪੈਸਾ ਸਮਾਜਿਕ ਕੰਮਾਂ ਦੇ ਵਿੱਚ ਲਗਾਵਾਂਗੇ। ਕਈ ਸਾਲਾਂ ਤੋਂ ਅਸੀਂ ਸਕ੍ਰੈਪ ਦਾ ਕੰਮ ਕਰਨ ਦੇ ਬਾਵਜੂਦ ਅੱਜ ਤੱਕ ਆਪਣਾ ਮਕਾਨ ਨਹੀਂ ਬਣਾ ਸਕੇ ਤੇ ਨਾ ਹੀ ਸਾਡੀ ਦੁਕਾਨ ਹੈ ਅਤੇ ਉਹਨਾਂ ਦਾ ਹੁਣ ਘਰ ਬਣਾਉਣ ਦਾ ਤੇ ਦੁਕਾਨ ਬਣਾਉਣ ਦਾ ਸੁਪਨਾ ਪੂਰਾ ਹੋਵੇਗਾ।
क्या नाम है जी आपका?
ਮੇਰਾ ਨਾਮ ਅਨੀਤਾ ਰਾਣੀ ਹੈ ਜੀ।
अनीता जी, लग रहा था कि इस बार जो हमारी लॉटरी निकलेगी, बम्पर ड्रॉ निकलेगा, करोड़पति बन पाएंगे। पिछले काफी लंबे समय से आप जो लॉटरी डालते आ रहे थे प्रीतम जी।
ਹਾਂਜੀ, ਵਿਸ਼ਵਾਸ ਹੈ ਇੱਕ ਦਿਨ ਮੇਰਾ ਜ਼ਰੂਰ ਵੀ ਕਰੋੜਪਤੀ ਬਣਾਂਗੇ ਆਪਾਂ। ਵਿਸ਼ਵਾਸ ਦੇ ਉੱਤੇ ਹੀ ਹੈ ਵੀ ਜੇ ਲੋਟਰੀ ਪਾਈ ਹੈ ਤੇ ਵਿਸ਼ਵਾਸ ਵੀ ਹੋਣਾ ਚਾਹੀਦਾ ਹੈ। ਤੇ ਇਸ ਕਰਕੇ ਕਿ ਮੇਰੀ ਪਰਮਾਤਮਾ ਨੇ ਬਹੁਤ ਜਲਦੀ ਸੁਣੀ ਹੈ ਤੇ ਵੀ ਸਾਨੂੰ ਉਹਨਾਂ ਨੂੰ ਕਰੋੜਪਤੀ ਬਣਾ ਦਿੱਤਾ ਗਿਆ ਹੈਗਾ। ਤੇ ਬਾਕੀ ਜੋ ਵੀ ਹੈਗਾ ਵੀ ਅਸੀਂ ਈਸ਼ਵਰ ਦਾ ਧੰਨਵਾਦ ਕਰਦੇ ਹਾਂ ਜਿਹਨੇ ਸਾਨੂੰ ਇੱਥੇ ਤੱਕ ਪਹੁੰਚਾਇਆ ਹੈ।
सुनने में ये आया था कि आपने ये लॉटरी खुद कहकर डलवाई थी और ये आखिरी ही लॉटरी थी, क्योंकि पिछले लंबे समय से कोई बम्पर ड्रॉ निकल नहीं पा रहा।
ਬਿਲਕੁਲ ਨਹੀਂ ਸੀ ਨਿਕਲ ਰਿਹਾ। ਛੋਟੇ ਛੋਟੇ ਇਨਾਮ ਤੋਂ ਕਈ ਵਾਰ ਨਿਕਲੇ ਹੈਗੇ ਆ, ਮਗਰ ਫਿਰ ਵੀ ਇਹ ਮੈਂ ਕਹਿੰਦੀ ਸੀ ਕਿ ਵੀ ਅਸੀਂ ਲੋਟਰੀ ਨਹੀਂ ਪਾਉਣੀ ਹੈਗੀ। ਇੱਕ ਦਿਨ ਮੇਰਾ ਝਗੜਾ ਵੀ ਸੀਗਾ ਕਿ ਅਸੀਂ ਲੋਟਰੀ ਪਾਉਣਾ ਹੀ ਨਹੀਂ ਛੱਡ ਦੇਣੀ ਹੈਗੀ ਹੈ, ਕਿਉਂਕਿ ਇੰਨਾ ਪੈਸਾ ਬਰਬਾਦ ਕਰ ਚੁੱਕੇ ਹਾਂ, ਕੋਈ ਹੱਥ ਨਹੀਂ ਲੱਗਿਆ ਹੈਗਾ। ਅਤੇ ਫਿਰ ਵੀ ਉਹ ਕਹਿਣ ਦੇ ਮੁਤਾਬਕ ਮੇਰੀ ਆਖਰੀ ਲਾਟਰੀ ਹੈ, ਤੁਸੀਂ ਪਾ ਲਓ ਮੇਰੇ ਕੋਲੋਂ, ਕਿ ਹੋ ਸਕਦਾ ਕਿ ਪਰਮਾਤਮਾ ਤੁਹਾਡੀ ਸੁਣ ਲਏ। ਅਤੇ ਮੈਂ ਕਿਹਾ ਜੇ ਕੋਈ ਕਹਿੰਦਾ ਹੈਗਾ ਚਲੋ ਇੱਕ ਲੋਟਰੀ ਹੈਗੀ ਤੁਸੀਂ ਪਾ ਲਵੋ, ਅਤੇ ਕਹਿੰਦੇ ਮੈਂ ਤੇਰੇ ਨਾਮ ਦੀ ਪਾ ਲੈਂਦਾ। ਮੈਂ ਕਿਹਾ ਮੇਰੇ ਨਾਮ ਦੀ ਵੀ ਪਾ ਲਓਗੇ ਅਤੇ ਫਿਰ ਤੁਸੀਂ ਵੀ, ਮੈਂ ਕਹਿੰਦੇ ਚਲੋ ਵੀ ਆਪਾਂ ਸਾਡੇ ਦੋਨਾਂ ਸਾਂਝੀ ਲੋਟਰੀ ਪਾ ਦੇ, ਕਿ ਵੀ ਹੋ ਸਕਦਾ ਵੀ ਇਹਦਾ ਵੀ ਨਿਕਲਿਆ ਹੋਵੇਗਾ, ਇਹਦੇ ਨਾਲ ਮੈਂ ਵੀ ਤਰ ਜਾਵਾਂਗਾ ਬਸ।
अब जैसे किराए का मकान है, किराए की दुकान है और जो साधन उपलब्ध नहीं थे, अब वो सब कुछ हो जाएंगे, आपके जो सपने वो पूरे होंगे।
ਹਾਂ, ਜ਼ਰੂਰ, ਕਿਉਂ ਨਹੀਂ ਸਪਨੇ ਪੂਰੇ ਹੋਣਗੇ। ਜਿਨਕੇ ਪਾਸ ਪੈਸਾ ਹੋ ਤਾਂ ਸਪਨੇ ਆਪਣੇ ਪੂਰੇ ਜ਼ਰੂਰ ਕਰੇਗਾ। ਔਰ ਵੀ ਆਪਣੀਆਂ ਖੁਸ਼ੀਆਂ ਜਿਹੜੀਆਂ ਹੈਗੀਆਂ ਆਪਣੀਆਂ ਪੂਰੀਆਂ ਹੋ ਸਕਦੀਆਂ ਹਨ ਖੁਸ਼ੀਆਂ ਆਪਣੀਆਂ। ਬੱਚਿਆਂ ਦੇ ਵੀ ਹੈਗੇ, ਬੱਚਿਆਂ ਦੇ ਵੀ ਇਹੀ ਆਸ ਹੀ ਲੈ ਕੇ ਬੈਠੇ ਸੀਗੇ ਕਿ ਸਾਡੇ ਮਾਂ ਬਾਪ ਦੀ ਜਗ੍ਹਾ ਵੀ ਬਣੇ ਔਰ ਦੁਕਾਨ ਵੀ ਬਣੇ, ਮਕਾਨ ਵੀ ਬਣੇ, ਆਰਾਮ ਦੇ ਨਾਲ ਆਪਣਾ ਕੰਮ ਕਰ ਸਕਣ। ਠੀਕ ਹੈ ਜੀ।
ਪ੍ਰੀਤਮ ਲਾਲ ਦੀਆਂ ਦੋ ਬੇਟੀਆਂ ਵੀ ਨੇ ਅਤੇ ਉਹਨਾਂ ਚੋਂ ਇੱਕ ਨੇ ਗੱਲ ਕਰਦਿਆਂ ਦੱਸਿਆ ਕਿ ਮੇਰੇ ਮਾਤਾ ਜੀ ਨੇ ਮੇਰੇ ਪਿਤਾ ਜੀ ਨੂੰ ਮਨਾ ਕਰ ਦਿੱਤਾ ਸੀ ਕਿ ਜੇਕਰ ਇਸ ਵਾਰ ਇਨਾਮ ਨਾ ਨਿਕਲਿਆ ਤਾਂ ਲੋਟਰੀ ਕਦੇ ਨਹੀਂ ਪਾਵਾਂਗੇ, ਅਤੇ ਹੁਣ ਰੱਬ ਦੀ ਕਿਰਪਾ ਦੇ ਨਾਲ ਉਹਨਾਂ ਦੀ 2.5 ਕਰੋੜ ਰੁਪਏ ਦੀ ਲੋਟਰੀ ਨਿਕਲੀ ਹੈ।
क्या नाम है आपका?
अमनदीप कौर।
अमनदीप जी, आपके पिताजी की लॉटरी लगी है और 2.5 करोड़ रुपए की लॉटरी लगी, तो पहले तो ये बता दी कितनी खुशी हो रही है?
बहुत ज़्यादा खुशी हो रही है।
और क्या उम्मीद थी कि एक ना एक दिन आपकी लॉटरी लगेगी?
हाँ, पापा को तो उम्मीद थी, तो मुझे हमें तो ऐसा था, सोचा भी नहीं था। क्या बोला?
तो क्योंकि लास्ट ही लॉटरी थी, जैसे क्योंकि आपके जो माता जी हैं उन्होंने कहा कि मैंने ज़बरदस्ती ये लॉटरी डलवाई थी इस बार कि इसके बाद कभी लॉटरी नहीं डालेंगे अगर इस पर लॉटरी नहीं लगी।
ਹਾਂਜੀ, ਪਾਪਾ ਤਾਂ ਡਾਲਦੇ ਰਹਿੰਦੇ ਸੀਗੇ ਕਿ ਮੰਮੀ ਨੂੰ ਇਹ ਸੀਗਾ ਕਿ ਚਲੋ ਹੁਣ ਆਏ ਆ ਤਾਂ ਲਾਸਟ ਲਾਸਟ ਲੋਟਰੀ ਆ, ਕਿ ਚਲੋ ਅਜ਼ਮਾ ਕੇ ਦੇਖ ਲੈਂਦੇ ਕਿਸਮਤ, और किस्मत चमक गई।
तो अभी लग रहा है कि जो मुश्किल हालात थे अब वो सुधर जाएंगे, सपने पूरे होंगे।
जी हाँ जी, अब किराए का मकान है, दुकान है, वो बन जाएगी और हमारे भी जो सपने अधूरे रह गए वो पूरे हो जाएंगे।
ਪ੍ਰੀਤਮ ਲਾਲ ਦੀ ਦੂਜੀ ਧੀ ਨੇ ਗੱਲ ਕਰਦਿਆਂ ਦੱਸਿਆ ਕਿ ਸਾਡਾ ਘਰ ਦਾ ਸੁਪਨਾ ਹੁਣ ਪੂਰਾ ਹੋਵੇਗਾ। ਅਸੀਂ ਕਿਰਾਏ ਦੇ ਘਰ ਦੇ ਵਿੱਚ ਰਹਿ ਰਹੇ ਹਾਂ ਅਤੇ ਹੁਣ ਸਾਡੇ ਹਾਲਾਤ ਸੁਧਰਨਗੇ।
क्या नाम है जी आपका?
ਹਾਂਜੀ, ਪੂਨਮ ਰਾਣੀ।
पूनम जी, आपके पिताजी की लॉटरी लगी है, तो पहले तो बता दीजिए कितनी खुशी है पारिवारिक सदस्यों को?
ਹਾਂਜੀ, ਸਾਨੂੰ ਸਰ ਬਹੁਤ ਖੁਸ਼ੀ ਹੈ। ਅਸੀਂ ਆਪਣੇ ਮੰਮੀ ਪਾਪਾ ਨੂੰ ਮੁਬਾਰਕਬਾਦ ਦਿੰਦੇ ਹਾਂ ਕਿ ਇੰਨੇ ਸਾਲ ਬਾਅਦ ਤੁਹਾਡੇ ਦੇ ਟਾਈਮ ਆਇਆ ਵਾ ਕਿ ਤੁਸੀਂ ਹਨਾ ਲਾਟਰੀ ਪਾਉਂਦੇ ਸੀ, ਅੱਜ ਤੁਹਾਨੂੰ ਪ੍ਰਮਾਤਮਾ ਨੇ ਸਫਲ ਕੀਤਾ। ਇਸ ਕਰਕੇ ਅਸੀਂ ਇਹ ਚਾਹੁੰਦੇ ਕਿ ਜੋ ਤੁਹਾਡੇ ਆਪਣੇ ਸੁਪਨੇ ਆ ਪਹਿਲੇ ਉਹ ਪੂਰੇ ਕਰਿਓ, ਕਿ ਜਿੱਦਾਂ ਤੁਹਾਡਾ ਮਕਾਨ ਹੈ ਨਹੀਂ, ਸਭ ਤੋਂ ਪਹਿਲੇ ਮਕਾਨ ਲਓ, ਦੁਕਾਨ ਲਓ, ਕਿ ਸਾਨੂੰ ਵੀ ਇਹੀ ਖੁਸ਼ੀ ਆ ਕਿ ਸਾਡੇ ਮਾਂ ਪਿਓ ਦਾ ਸਭ ਕੁਝ ਬਣ ਚੁੱਕਾ ਵਾ।
ਇਸ ਕਰਕੇ ਅਸੀਂ ਇਹੀ ਕਹਿੰਦੇ ਹਾਂ ਕਿ ਪਰਮਾਤਮਾ ਤੁਹਾਨੂੰ ਸਦਾ ਖੁਸ਼ ਰੱਖਣ, ਹੱਸਦੇ ਖੇਲਦੇ ਰਹੋ ਔਰ ਇਹੀ ਆ ਕਿ ਜੋ ਤੁਹਾਡੀਆਂ ਉਮੀਦਾਂ ਆ ਉਹ ਪੂਰੀਆਂ ਕਰ ਸਕੋ।
क्या लग रहा था, क्योंकि आखिरी बार ही आपके माताजी ने कहा था लॉटरी डालने के लिए कि इसके बाद लॉटरी नहीं डाली जाएगी अगर लॉटरी ना निकली, तो उम्मीद थी कि लॉटरी निकलेगी इस बार?
हाँ जी सर, मम्मा का तो बहुत ही कि मम्मी ने यही बोला था कि लास्ट लास्ट लॉटरी हमने डाली है कि हमेशा पैसे खराब जाते हैं, कि इस बार देखना है कि कैसे हुआ हमारा, कि नाम निकलेगा कि नहीं निकलेगा, पर लेकिन हमारी परमात्मा ने सुनी है। अब यही चाहते हैं कि परमात्मा इनकी लंबी आयु करे और इनकी जो ख्वाहिशें वो पूरी करे।
ਜ਼ਿਕਰਯੋਗ ਹੈ ਕਿ ਪ੍ਰੀਤਮ ਲਾਲ ਉਦੋਂ ਤੋਂ ਹੀ ਟਿਕਟ ਖਰੀਦ ਰਿਹਾ ਹੈ ਜਦੋਂ ਲਾਟਰੀ ਟਿਕਟ ਦਾ ਰੇਟ 1 ਰੁਪਏ ਸੀ ਅਤੇ ਪ੍ਰੀਤਮ ਨੂੰ ਯਕੀਨ ਸੀ ਕਿ ਉਸ ਦੀ ਕਿਸਮਤ ਇੱਕ ਨਾ ਇੱਕ ਦਿਨ ਜ਼ਰੂਰ ਚਮਕੇਗੀ ਅਤੇ ਹੁਣ ਪ੍ਰੀਤਮ ਦੀ 2.5 ਕਰੋੜ ਦੀ ਲਾਟਰੀ ਨਿਕਲੀ ਹੈ। ਪਰਿਵਾਰ ਦੀ ਖੁਸ਼ੀ ਦਾ ਕੋਈ ਵੀ ਟਿਕਾਣਾ ਨਹੀਂ ਹੈ।
Live Punjabi TV ਹੁਣ ਭਾਰਤ ਵਿੱਚ Jio TV, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਤੁਸੀਂ ਸਾਨੂੰ Amazon Fire TV, Daily Hunt ਤੇ eBaba ਤੇ ਦੇਖ ਸਕਦੇ ਹੋ। USA, Canada, Australia, New Zealand ਤੇ ਯੂਰਪ ਦੇ ਹਰ ਵੱਡੇ IPTV platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.